ਹਾਂਜੀ ਦੋਸਤੋ ਤੇ ਮਿੱਤਰੋ, Sat shri akaal, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਗੇ, ਬਹੁਤ ਹੀ ਵਧੀਆ। ਜਿੱਦਾਂ ਕਿ ਤੁਹਾਨੂੰ ਪਤਾ, ਕੱਲ ਆਪਾਂ ਆਏ ਸੀ Palampur ਤੇ ਕੱਲ ਤੁਹਾਨੂੰ ਘੁਮਾਇਆ ਸੀ ਥੋੜਾ ਬਹੁਤ Palampur ਤੇ ਨਿਗਲ ਕੈਫੇ ਗਏ ਸੀ ਰਾਤ ਨੂੰ। ਕੱਲ ਦਰਅਸਲ ਘਰੋਂ ਲੇਟ ਤੋਂ ਇਸ ਤੋਂ ਲੇਟ ਹੋ ਗਏ ਸੀ, ਤਾਂ ਕਰਕੇ ਕਿਤੇ ਜਾ ਨਹੀਂ ਹੋਇਆ ਜ਼ਿਆਦਾ। ਇੱਕ ਨਿਗਲ ਕੈਫੇ ਗਏ ਸੀ, ਜ਼ਰੂਰ ਟਰਾਈ ਕਰਿਓ ਤੇ ਕੱਲ ਦੀ ਵੀਡੀਓ ਜ਼ਰੂਰ ਦੇਖਿਓ। ਤੇ ਬਾਕੀ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ Saurav van Vihar, ਔਰ ਇੱਕ ਉਹ ਵੀ ਘੁੰਮਣ ਵਾਲੀ ਜਗ੍ਹਾ ਆ, ਤੇ ਇੱਕ ਹੈਗਾ ਆ ਆਪਣੇ ਸ਼ਿਵਜੀ ਮਹਾਰਾਜ ਦਾ, ਸ਼ਿਵਜੀ ਭਗਵਾਨ ਦਾ ਮੰਦਿਰ ਆ। ਉਹ ਕਹਿੰਦੇ ਰਾਵਣ ਦੇ ਟਾਈਮ ਦਾ, ਮਤਲਬ ਬਹੁਤ ਪੁਰਾਣਾ ਮੰਦਿਰ ਆ। ਕੋਸ਼ਿਸ਼ ਕਰਾਂਗੇ, ਉਹ ਇੱਥੋਂ ਸੋਲਾਂ ਕਿਲੋਮੀਟਰ ਆ। ਤੇ ਬਾਕੀ ਚਲੋ ਚੱਲਦੇ, ਤੁਹਾਨੂੰ ਉਹ ਵੀ ਦਿਖਾਵਾਂਗੇ ਅੱਜ। ਤੇ ਬਾਕੀ ਜੇ ਕੱਲ੍ਹ ਦਾ ਵਲੌਗ ਨਹੀਂ ਦੇਖਿਆ, ਜ਼ਰੂਰ ਦੇਖੋ। ਬਾਕੀ ਆਪਾਂ ਰੈਡੀ ਸ਼ੈਡੀ ਹੋ ਗਏ ਆ, ਟਾਈਮ ਹੋ ਗਿਆ ਨੌ ਵੱਜ ਕੇ ਦਸ ਮਿੰਟ। ਤੇ ਆਹ ਕਰੋ ਚੈੱਕ ਸਾਡੇ ਰੂਮ ਦਾ ਬਾਹਰਲਾ ਵਿਊ, ਕੱਲ੍ਹ ਵੀ ਤੁਹਾਨੂੰ ਦਿਖਾਇਆ ਹੀ ਸੀਗਾ। ਸੂਰਜ ਦੇਵਤਾ ਪੂਰੀ ਧੁੱਪ ਸੁੱਟ ਰਿਹਾ। ਉਹ ਸਾਹਮਣੇ ਹੈਗੀ ਧੌਲਧਾਰ ਰੇਂਜ, ਰੁਕੋ ਤੁਹਾਨੂੰ ਦਿਖਾਉਂਦੇ ਆ। ਆਹ ਸਾਰੀ ਹੈਗੀ ਆ ਧੌਲਧਾਰ ਰੇਂਜ। ਇਹ ਬੀਰ ਬਿਲਿੰਗ ਵਾਲੀ ਸਾਈਡ ਜਾਣਾ ਪੈਂਦਾ ਵਾ, ਉਧਰੋਂ ਆਉਂਦੀ ਆ। ਉਧਰ ਜਾਣਾ ਆਪਾਂ ਬੀਰ ਬਿਲਿੰਗ ਵਾਲੀ ਸਾਈਡ ਤੋਂ ਟਰੈਕਿੰਗ ਵਗੈਰਾ ਕਰਕੇ ਜਾ ਸਕਦੇ ਹਾਂ। ਸੋ ਚਲੋ ਮਿਲਾਉਂਦੇ ਆ ਆਪਣੇ ਸੰਗੀਆਂ ਸਾਥੀਆਂ ਨਾਲ। ਸ਼ਹਿਬਾਜ਼ ਸਿੰਘ ਜੀ, ਲਓ ਜੀ, ਇੱਧਰ ਰੈਡੀ ਆ, ਅੱਜ ਦਾ ਸਭ ਰੈਡੀ ਹੋ ਗਏ। ਤੇ ਫਿਰ ਚਲੋ ਚੱਲਦੇ ਆ ਤੇ ਕਰਦੇ ਆ ਨਾਲੇ ਬ੍ਰੇਕਫਾਸਟ, ਨਾਲੇ ਤੁਹਾਨੂੰ ਘੁਮਾ ਕੇ ਲਿਆਉਂਦੇ ਆ Saurav van Vihar ਤੇ ਸ਼ਿਵਜੀ ਮਹਾਰਾਜ ਦਾ ਮੰਦਿਰ। ਮਿਲਦੇ ਤੁਹਾਨੂੰ ਥੋੜੀ ਦੇਰ ਤੱਕ। ਆਜੋ। ਚਲੋ ਜੀ, ਇਹ ਸੀਗਾ ਆਪਣਾ ਹੋਟਲ ਸੂਰਿਆ ਸੂਰਿਆ ਦੇਵ। ਉਹ ਦੇਖੋ ਸੂਰਜ ਦੇਵਤਾ ਬਣਾਇਆ ਪਿੱਛੇ। ਤੇ ਬਾਕੀ ਇਹ ਤੁਸੀਂ ਕੰਟੈਕਟ ਕਰਨਾ ਆ, ਆਹ ਨੰਬਰ ਤੇ ਕੰਟੈਕਟ ਕਰ ਲਿਓ, ਆਹ ਨੰਬਰ ਤੇ ਕੰਟੈਕਟ ਕਰ ਲਿਓ, ਬਾਈ ਮਿਲੂ ਤੁਹਾਨੂੰ ਇੱਥੇ। ਤੇ ਚਲੋ ਫਿਰ ਚੱਲੀਏ ਹੁਣ, ਪਾਈਏ ਚਾਲੇ। ਆਹ ਦੇਖੋ ਉਹ ਵਾਲੇ ਸਾਹਮਣੇ ਪਹਾੜਾਂ ਜਿਹੜੇ, ਉਹਨਾਂ ਤੇ ਥੋੜੀ ਥੋੜੀ ਬਰਫ਼ ਦਿਖਦੀ ਆ। ਤੇ ਬਾਕੀ ਚਲੋ ਚੱਲੀਏ, ਹੋ ਗਈ ਗੱਡੀ ਰੈਡੀ ਆਪਣੀ, ਸਮਾਨ ਸਮੂਨ ਰੱਖ ਲਿਆ ਤੇ ਮਿਲਦੇ ਹਾਂ ਹੁਣ ਤੁਹਾਨੂੰ ਅੱਗੇ ਚੱਲ ਕੇ। ਲਓ ਜੀ, ਫਾਈਨਲੀ ਨਿਕਲ ਗਏ ਹੁਣ ਆਪਾਂ ਇੱਥੋਂ। Saurav van Vihar ਦਾ ਰਸਤਾ ਜਿਹੜਾ ਦਿਖਾ ਰਿਹਾ ਛੇ ਮਿੰਟ ਦਾ, ਦੋ ਕਿਲੋਮੀਟਰ ਹੀ ਆ। ਜਾਂ ਤਾਂ ਆਪਾਂ ਕੱਲ੍ਹ ਵੀ ਆਉਣਾ ਸੀ, ਕੱਲ੍ਹ ਹੋ ਗਿਆ ਸੀ ਜ਼ਿਆਦਾ ਟਾਈਮ, ਸੋ ਸੰਡੇ ਵੀ ਸੀ ਕੁਛ, ਉਹਦੇ ਕਰਕੇ ਉਹ ਕਹਿੰਦੇ ਜਲਦੀ ਬੰਦ ਕਰ ਦਿੰਦੇ ਆ ਉਹ। ਤੇ ਉਹਦੀ ਹਿਸਟਰੀ ਵੀ ਹੈਗੀ ਆ ਇੱਕ Saurav van Vihar ਦੀ, ਉਹ ਤੁਹਾਨੂੰ ਉੱਥੇ ਪਹੁੰਚ ਕੇ ਦਿਖਾਉਂਦੇ ਆ, ਨਾਲੇ ਦੱਸਦੇ ਆ ਕੀ ਹਿਸਟਰੀ ਆ ਉਹਦੀ, ਉਹ ਮਤਲਬ ਕਿਹਦੇ ਨਾਮ ਤੇ ਬਣਿਆ ਹੋਇਆ।
ਸਵੇਰੇ ਸਵੇਰੇ ਧੁੱਪ ਪੂਰੀ ਕੈੜੀ ਐਨ। ਵੈਦਰ ਦੇਖਿਆ ਸੀ, ਉਹ ਤੇ ਬੱਦਲ ਦਿਖਾ ਰਿਹਾ ਸੀ, ਪਰ ਬੱਦਲ ਬੁਦਲ ਕੁਛ ਨਹੀਂ ਹੈਗਾ। ਆ ਕਰੋ ਚੈੱਕ ਯਾਰ, ਵਿਊ ਦੇਖੋ ਕਿੱਡਾ ਸੋਹਣਾ, ਸਾਹਮਣੇ ਪੂਰਾ ਮਸਤ ਵਿਊ ਆ ਰਿਹਾ। ਉਹ ਦੇਖੋ ਜਿਹੜੇ ਧੌਲਧਾਰ ਰੇਂਜ ਦੇਖਦੀ ਸੀ ਨਾ, ਉਹ ਤੇ ਪੂਰੇ ਕਲਾਊਡ ਕਲਾਊਡ ਹੋ ਗਏ। ਤੂੰ ਚੈੱਕ, Palampur ਆ ਕੇ ਤੁਸੀਂ ਟੀ ਗਾਰਡਨ ਨਾ ਦੇਖੇ ਤਾਂ ਕੀ ਦੇਖਿਆ ਨਾ। ਮੈਂ ਕਿਹਾ ਜਾਂਦੇ ਜਾਂਦੇ ਤੁਹਾਨੂੰ ਟੀ ਗਾਰਡਨ ਵੀ ਦਿਖਾ ਦਈਏ। ਆਹ ਸਾਰਾ ਟੀ ਗਾਰਡਨ ਆ।
ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਇਹਨਾਂ ਨੂੰ ਪੁੱਛੋ ਕਿਤੇ ਮਿਲਦੀ ਹੈ।
ਜੇ ਤੁਸੀਂ Saurav van Vihar ਦੀ ਲੋਕੇਸ਼ਨ ਦੇ ਹਿਸਾਬ ਨਾਲ ਆਓਗੇ ਤਾਂ ਲੋਕੇਸ਼ਨ ਇੱਥੇ ਖਤਮ ਆ, ਬਟ ਲੋਕੇਸ਼ਨ ਤੋਂ ਥੋੜਾ ਜਿਹਾ ਅੱਗੇ ਜਾ ਕੇ ਲੈਫਟ ਹੁੰਦਾ ਰਸਤਾ, ਉੱਥੇ ਜਾ ਕੇ ਅੱਗੇ ਆ Saurav van Vihar. ਆ ਲੋ ਜੀ, ਆਹ ਰਸਤਾ ਜਾਂਦਾ Saurav van Vihar ਨੂੰ। ਉਹ ਦੇਖੋ ਪੁਲ ਪਾਰ ਕਰਕੇ ਉੱਥੋਂ ਥੱਲੇ, ਇੱਥੋਂ ਆ ਪੁਲ ਪਾਰ ਕਰਕੇ ਨਾ ਉੱਥੋਂ ਲੈਫਟ ਹੋ ਕੇ ਨੀਚੇ ਨੂੰ ਆ, ਉਹ ਸਾਹਮਣੇ I think. ਲਓ ਜੀ, ਪਹੁੰਚ ਗਏ ਆਪਾਂ Saurav van Vihar ਤੇ ਆਹ ਕਰੋ ਚੈੱਕ, ਉਹ ਲਾਤੀ ਪਾਰਕਿੰਗ। ਪਾਰਕਿੰਗ ਹੈਗੀ ਪੰਜਾਹ ਰੁਪਏ ਉਰੇ, ਬਾਕੀ ਅੰਦਰ ਐਂਟਰੀ ਫੀਸ ਹੈਗੀ ਵੀਹ ਰੁਪਏ ਪਰ ਪਰਸਨ। ਆਹ ਐਂਟਰੀ ਆ ਸਾਹਮਣੇ Saurav van Vihar ਦੀ। ਤੇ ਚਲੋ ਚੱਲਦੇ ਆ ਅੰਦਰ। ਇਹ ਦਰਅਸਲ ਸੌਰਵ ਕਾਲੀਆ ਸੀਗੇ ਆਪਣੇ ਜਵਾਨ ਫੌਜੀ, ਉਹ ਕਾਰਗਿਲ ਦੀ ਵਾਰ 'ਚ ਸ਼ਹੀਦ ਹੋਏ ਸੀਗੇ, ਉਹਨਾਂ ਨੂੰ ਡੈਡੀਕੇਟ ਕੀਤਾ ਹੋਇਆ, ਉਹਨਾਂ ਦੇ ਮਤਲਬ ਯਾਦ 'ਚ ਬਣਾਇਆ ਹੋਇਆ Saurav van Vihar. ਅੰਦਰ ਕਹਿੰਦੇ ਪੂਰਾ ਸੀਨ ਵੀ ਬਣਾਇਆ ਹੋਇਆ, ਬਾਕੀ ਦੇਖਦੇ ਹਾਂ, ਅੰਦਰ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਉੱਥੇ ਜਾ ਕੇ ਦਾ ਮਤਲਬ ਹੋਇਆ ਸੀਗਾ, ਤੇ ਉਹ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ, ਨਾਲੇ ਨਾਲੇ ਆਪਾਂ ਵੀ ਦੇਖਦੇ ਹਾਂ। ਆ ਪੱਥਰ ਪੁੱਥਰ ਜਿਹੇ ਦੇ ਅੰਦਰ ਕਾਫੀ ਨੇ ਵੱਡੇ ਵੱਡੇ, ਕਹਿੰਦੇ ਬਾੜ ਬੂੜਾ ਗਈ ਸੀ ਉਦੋਂ ਉਦੋਂ ਦੇ ਇੱਥੇ ਇੱਧਰ ਹੀ ਡਿੱਗੇ ਹੋਏ ਆ ਅੰਦਰ। ਇਹ ਜਿਪ ਲਾਈਨ ਦੇ ਮਜ਼ੇ ਵੀ ਤੁਸੀਂ ਲੈ ਸਕਦੇ ਹੋ। ਕਹਿੰਦਾ ਤਿੰਨ ਸੌ ਰੁਪਇਆ ਇੱਕ ਜਣੇ ਦਾ, ਪੰਜ ਸੌ ਰੁਪਇਆ ਦੋ ਜਣਿਆਂ ਦਾ। ਇੱਥੋਂ ਲੈ ਕੇ ਉਹ ਕ੍ਰਾਸ ਕਰਾਉਂਦੇ ਆ ਰਿਵਰ ਉਹ ਸਾਹਮਣੇ ਤੱਕ। ਆਹ ਦੇਖੋ, ਆਹ ਹੈਗੀ ਐਂਟਰੀ। ਐਂਟਰ ਕਰਦੇ ਹੀ ਆ ਟਿਕਟ ਕਾਊਂਟਰ ਬਣਿਆ, ਵੀਹ ਰੁਪਏ ਪਰ ਪਰਸਨ ਤੇ ਦਸ ਰੁਪਏ ਬੱਚੇ ਦੇ। ਜ਼ਿਆਦਾ ਛੋਟਾ ਗੋਦੀ 'ਚ ਫਿਰ ਉਹਦੇ ਨਹੀਂ, ਉਹਦਾ ਦਸ ਰੁਪਏ। ਆਹ ਕੰਮ ਚੱਲੀ ਜਾਂਦਾ ਯਾਰ, ਟਕ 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 ਕਰੀ ਜਾਂਦਾ। ਤੇ ਕਿੱਥੇ ਐਕੁਏਰੀਅਮ ਵੀ ਹੈਗਾ, ਉਹ ਸੌਰਵ ਕਾਲੀਆ ਜਿਹਨਾਂ ਤੁਹਾਨੂੰ ਦੱਸਿਆ ਆ, ਉਹ ਵੀ ਹੈ, ਉਹਨਾਂ ਦਾ ਸਟੈਚੂ ਬਣਾਇਆ ਹੋਇਆ ਤੇ ਉਹ ਵਾਰ ਦਾ ਸੀਨ ਵੀ ਬਣਾਇਆ ਹੋਇਆ। ਤੇ ਚਲੋ ਚੱਲਦੇ ਆਂ। ਆਹ ਦੇਖੋ, ਆਹ ਹੈਗੇ ਐਕੁਏਰੀਅਮ, ਇੱਧਰ ਐਕੁਏਰੀਅਮ ਬਣਿਆ ਹੋਇਆ। ਤੇ ਚਲੋ ਤੁਹਾਨੂੰ ਮੱਛੀਆਂ ਦਿਖਾਉਂਦੇ ਆ, ਮੱਛੀਆਂ। ਆਹ ਕਰੋ ਚੈੱਕ, ਮੱਛੀਆਂ ਹੀ ਮੱਛੀਆਂ। ਆਹ ਉੱਪਰ ਇਹਨਾਂ ਦਾ ਲਿਖਿਆ ਹੋਇਆ ਸਾਰਾ ਕੁਝ ਡਿਟੇਲ। ਆਹ ਸੋਹਣੀਆਂ ਨਾ ਸਿਲਵਰ ਜੀ, ਛੋਟੀ ਛੋਟੀਆਂ। ਆਹ ਦੇਖੋ, ਆਹ ਡਿਟੇਲਸ ਇਹਨਾਂ ਦੀ। ਓ ਵਾਹ ਜੀ ਵਾਹ, ਆਹ ਸੋਹਣੀ ਜ਼ਿਆਦਾ ਨਾ। ਆਹ ਖਾਲੀ ਹੋ ਫਿਰਦਾ।
ਇਹ ਸਾਰਾ ਫਿਸ਼ ਐਕੁਏਰੀਅਮ ਆ, ਹੈਗਾ ਛੋਟਾ ਜਿਹਾ, ਬਹੁਤ ਵੱਡਾ ਨਹੀਂਗਾ। ਜੈ ਮਾਤਾ ਦੀ। ਤੇ ਚਲੋ ਹੁਣ ਚੱਲਦੇ ਹਾਂ ਅੱਗੇ। ਕੰਮ ਵੀ ਨਾ ਇੱਥੇ ਨਾਲ ਨਾਲ ਚੱਲੀ ਜਾਂਦਾ, ਮੇਰੇ ਖਿਆਲ ਨਾਲ ਕੋਈ ਨਾ ਕੋਈ ਹੋਰ ਬਣਾਈ ਜਾਂਦੇ ਆ। ਉਹ ਇੱਥੇ I think toy train ਵੀ ਹੈਗੀ ਆ। ਇਹਨਾਂ ਨੇ ਐਂਟਰੀ ਤੇ ਬੜਾ ਟਾਈਮ ਲਾਤਾ, ਫੋਟੋਗ੍ਰਾਫੀ ਕਰਨ ਲੱਗ ਪਏ। ਆਹ ਦੇਖੋ ਲਾਈਨ ਜੀ ਬਣੀ ਆ ਨਾ ਰੇਲ ਦੀ, ਇੱਥੇ I think toy train ਵੀ ਹੋਊਗੀ। ਆਹ ਸਟੇਸ਼ਨ ਬਣਾਇਆ। ਹੂੰ ਆਹ ਦੇਖੋ ਹੋਊਗੀ ਤਾਂ ਸਹੀ, ਲੱਭਣੀ ਪੈਣੀ ਆ। ਸਹਿਬਾਜ਼ ਸਿੰਘ ਦੇ ਨਜ਼ਾਰੇ ਆ, ਆਫ ਰੋਡ ਦੇ ਮਜ਼ੇ ਲਈ ਜਾਂਦਾ ਆਪਦੀ ਗੱਡੀ ਦੇ ਵਿੱਚ ਬੈਠ ਕੇ। ਉਧਰ ਹੈਗਾ ਚਿਲਡਰਨ ਪਾਰਕ ਸਰ। ਇੱਧਰ ਆ ਦੇਖੋ, ਆ ਟਰੀ ਦੇਖੋ ਪੂਰੇ ਐ ਵੇਲ ਚੜੀ ਆ ਸਾਰੇ ਦਰਖਤ ਦੇ ਉੱਤੇ। ਤੇ ਆਹ ਹੈਗੇ ਸੌਰਵ ਕਾਲੀਆ ਜੀ, ਕੈਪਟਨ ਸੌਰਵ ਕਾਲੀਆ ਜੀ, ਕਾਰਗਿਲ ਚ ਸ਼ਹੀਦ ਹੋਏ ਸੀਗੇ। ਤੇ ਆ ਜਿੱਦਾਂ ਆਰਮੀ ਦੇ ਸਟੈਚੂ ਬਣਾਏ ਹੋਏ ਆ। ਤੇ ਉਹ ਇਹਨਾਂ ਬਾਰੇ ਲਿਖਿਆ ਹੋਇਆ ਸਾਰਾ। ਆ ਇਹਨਾਂ ਦੀ ਫੋਟੋ ਲਾਈ ਹੋਈ ਆ। ਤੇ ਆ ਜੇ ਤੁਸੀਂ ਪੜ੍ਹਨਾ ਚਾਹੁੰਦੇ ਹੋ ਤੇ ਪਾਊਜ਼ ਕਰਕੇ ਪੜ੍ਹ ਲਿਓ ਸਾਰਾ ਡਿਟੇਲ ਦੇ ਵਿੱਚ। ਆਹ ਦੇਖੋ, ਆ ਬਣਿਆ ਚਿਲਡਰਨ ਪਾਰਕ, ਬੱਚਿਆਂ ਦੀ ਛੋਟੇ ਮੋਟੀਆਂ ਐਕਟੀਵਿਟੀਜ਼ ਹੈਗੀਆਂ ਨੇ। ਮੇਰਾ ਭਾਰਤ ਮਹਾਨ, ਔਰ ਉਹ ਬੱਚਿਆਂ ਲਈ ਉਹ ਵੀ ਬਣਾਇਆ ਹੋਇਆ ਆ। ਛੋ ਥੋੜ੍ਹੀਆਂ ਬਹੁਤ ਜਿਵੇਂ ਐਕਟੀਵਿਟੀਜ਼ ਹੈਗੀਆਂ ਨੇ, ਉਹਦੇ ਉੱਪਰ ਚੜ੍ਹ ਕੇ ਉੱਧਰੋਂ ਉੱਧਰੋਂ ਆਹ ਚੀਜ਼ਾਂ ਬੱਚਿਆਂ ਲਈ ਬਣਾਈਆਂ ਸਾਰੀਆਂ।
ਬ੍ਰੇਕਫਾਸਟ ਹੈਗਾ ਅੰਦਰ, ਦੇਖਦੇ ਨੇ।
ਉਹ ਦੇਖੋ ਉੱਧਰੋਂ ਨਹੀਂ ਤਾਂ ਘੁੰਮ ਕੇ ਆਉਣਾ ਪੈਣਾ ਸੀ ਉਹ ਉੱਪਰ ਦੀ, ਤੇ ਅਸੀਂ ਇੱਥੋਂ ਸ਼ਾਰਟਕਟ ਮਾਰ ਕੇ ਆਹ ਬ੍ਰਿਜ ਦੇ ਉੱਤੇ ਦੀ ਆ ਗਏ। ਉਹ ਸਾਹਮਣੇ ਹੋ ਰਹੀ ਆ ਬੋਟਿੰਗ, ਇੱਥੇ ਹੁੰਦੀ ਆ। ਤੇ ਉਹ ਹੈਗਾ ਸਾਹਮਣੇ ਕੈਫੇਟੇਰੀਆ। ਤੇ ਚਲੋ ਦੇਖਦੇ ਹਾਂ ਹੁਣ ਕੀ ਖਾਣ ਨੂੰ ਮਿਲਦਾ ਇੱਥੇ। ਤੇ ਆਹ ਟੋਏ ਟ੍ਰੇਨ ਦਾ ਪਤਾ ਨਹੀਂ ਕਿੱਧਰੋਂ ਚੱਲਦੀ ਆ, ਮੈਨੂੰ ਲੱਗਦਾ ਨਹੀਂ ਚੱਲ ਰਹੀ ਆ ਇਹ, ਨਹੀਂ ਤਾਂ ਚੱਲਦੀ ਦੇਖ ਜਾਣੀ ਸੀ ਉਹਨੂੰ। ਕਰੋ ਚੈੱਕ, ਇੱਥੇ ਦਾ ਛੋਟਾ ਜਿਹਾ ਕੈਫੇ ਆ, ਬਟ ਇੱਥੇ ਫੂਡ ਵਗੈਰਾ ਹੈਗਾ ਸਾਰਾ ਕੁਝ ਹੀ, ਪਰੌਂਠੇ ਪਰੌਂਠੇ ਵੀ ਤੁਸੀਂ ਖਾ ਸਕਦੇ ਹੋ। ਹਵਾ ਸੋਹਣੀ ਚੱਲਦੀ ਆ, ਬਟ ਸੂਰਜ ਦੇਵਤਾ ਧੁੱਪ ਬੜੀ ਵਧੀਆ ਸੁੱਟ ਰਿਹਾ। ਉਹ ਦੇਖੋ ਉਧਰ ਬੋਟਿੰਗ ਹੋ ਰਹੀ ਆ, ਹੈਗਾ ਛੋਟਾ ਜਿਹਾ ਹੀ ਆ ਬੋਟਿੰਗ ਕਰਨ ਨੂੰ। ਆ ਜਿੰਨੇ ਵੀ ਤੁਹਾਨੂੰ ਸਾਰੇ ਪੱਥਰ ਦੇਖਦੇ ਪਏ ਨਾ ਸਾਹਮਣੇ, ਵੱਡੇ ਵੱਡੇ ਪੱਥਰ ਆ ਸਾਰੇ ਆ। ਇਹ ਕਹਿੰਦੇ ਇੱਥੇ ਬਾੜ ਆ ਗਈ ਸੀ, ਫਲੱਡ ਆ ਗਿਆ ਸੀਗਾ, ਇਹ ਉਦੋਂ ਫਲੱਡ ਦੇ ਨਾਲ ਆਏ ਹੋਏ ਆ ਸਾਰੇ ਪੱਥਰ ਆ। ਉਹ ਦੇਖੋ ਉੱਪਰ ਉੱਪਰਲੇ ਪਾਸੇ ਉਹ ਵੈਦਰ ਕਿੰਨਾ ਸੋਹਣਾ ਆ ਨਾ। ਕਿਤੇ ਮਾੜਾ ਜਿਹਾ ਇੱਧਰ ਨੂੰ ਵੀ ਆਏ ਨਾ, ਹਲਕਾ ਹਲਕਾ ਕਲਾਊਡੀ ਜਿਹਾ ਹੋ ਜੇ, ਹੋਰ ਸੋਹਣਾ ਲੱਗੇ। ਆ ਸਾਰੀ ਲਾਈਨ ਬਣੀ ਹੋਈ ਆ ਟੋਏ ਟ੍ਰੇਨ ਦੀ, ਮਤਲਬ ਇਹ ਪੂਰੀ ਰਾਊਂਡ ਕਰਾਉਂਦੀ ਹੋਣੀ ਆ ਇੱਥੇ ਦਾ ਇੱਥੇ ਤੱਕ ਦਾ। ਉਹ ਬਾਹਰੋਂ ਗੇਟ ਕੋਲੋਂ ਲੈ ਕੇ ਇੱਥੇ ਤੱਕ ਸਾਰਾ ਰਾਊਂਡ ਕਰਾਉਂਦੇ ਹੋਣੇ ਆ।
ਅੱਜ ਤਾਂ ਗੱਲੇ ਚੱਲਦੀ ਨਹੀਂ ਪਈ। ਉਹ ਦੇਖੋ ਸਾਹਮਣੇ ਖੜੀ ਤਾਂ ਹੈ ਟ੍ਰੇਨ ਜੀ, ਬਟ ਉਹ ਲਾਈ ਹੋਈ ਆ ਪਟੜੀ ਤੋਂ। ਆਹ ਖੜੀ ਆ ਟੋਏ ਟ੍ਰੇਨ, ਪਟੜੀ ਤੋਂ ਲਾਈ ਹੋਈ ਆ, ਇਹ ਚੱਲਦੀ ਨਹੀਂ ਪਈ ਹੁਣ। ਜੇ ਚੱਲਦੀ ਹੁੰਦੀ ਆਪਾਂ ਇਹ 'ਚ ਵੀ ਝੂਟਾ ਲੈਣਾ ਫਿਰ। I think ਇਹਦਾ ਰਿਪੇਅਰ ਰਿਪੂਰ ਚੱਲਦੀ ਪਈ ਆ, ਤਾਂ ਕਰਕੇ ਬੰਦ ਕੀਤੀ ਹੋਈ ਇਹਨਾਂ ਨੇ। ਲਓ ਜੀ, ਬ੍ਰੇਕਫਾਸਟ ਕਰ ਲਿਆ ਆਪਾਂ, ਤੇ ਬ੍ਰੇਕਫਾਸਟ ਕਾਹਦਾ ਸਾਡਾ ਬਰੰਚ ਹੀ ਹੋਇਆ, ਪੌਣਾ ਇੱਕ ਹੋ ਗਿਆ। ਤੇ ਹੁਣ ਆਪਾਂ ਲੱਗੇ ਆ ਬੋਟਿੰਗ ਕਰਨ। ਕਿੱਦਾਂ ਵੀ ਨਜ਼ਾਰੇ ਆ?
ਬਹੁਤ ਨਜ਼ਾਰਾ ਫੁੱਲ।
ਉਹ ਵੈਦਰ ਦੇਖੋ ਕਿੱਡਾ ਸੋਹਣਾ ਹੋ ਗਿਆ ਨਾ।
ਆਪਾਂ ਫਿਲਮਾਂ 'ਚ ਨਹੀਂ ਦੇਖਦੇ
ਚੈੱਕ ਦੇਖੋ, ਇਧਰੋਂ ਪਾਣੀ ਆਉਂਦਾ ਸਾਰਾ ਪੌਂਡ ਦੇ ਵਿੱਚ ਇਹ।
ਜਾਂ ਮੈਨੂੰ ਤਾਂ ਬੋਲਿਆ ਤੁਹਾਡੀ।
ਚਲੋ ਜੀ, ਬੋਟਿੰਗ ਵੀ ਕਰ ਲਈ, ਬਰੰਚ ਵੀ ਕਰ ਲਿਆ, ਤੇ ਹੁਣ ਚੱਲੀਏ ਅੱਗੇ ਮੰਦਿਰ ਵੱਲ। ਉਹ ਮੰਦਿਰ ਇੱਥੋਂ ਹੈਗਾ ਸ਼ਿਵਜੀ ਭਗਵਾਨ ਦਾ ਸੋਲਾਂ ਸਤਾਰਾਂ ਕਿਲੋਮੀਟਰ, ਤੇ ਉੱਥੇ ਜਾਣ ਨੂੰ ਵੀ ਘੰਟਾ ਕੁ ਲੱਗ ਹੀ ਜਾਣਾ। ਤੇ ਚਲੋ ਫਿਰ ਤੁਹਾਨੂੰ ਹੁਣ ਮੰਦਿਰ ਦੇ ਦਰਸ਼ਨ ਕਰਾਉਣੇ ਆ। ਬਾਕੀ ਵੈਦਰ ਹੋ ਗਿਆ ਸੋਹਣਾ, ਕਲਾਊਡੀ ਹੋ ਗਿਆ ਆ। ਵਾਹਿਗੁਰੂ ਨੇ ਸੁਣ ਲਈ ਆਪਣੀ। ਮੈਂ ਪਹਿਲੇ ਕਹਿੰਦਾ ਕਲਾਊਡਸ ਹੋ ਜਾਣ ਵਧੀਆ ਨਾ। ਆਹਾ ਹਾ, ਕਿਆ ਸ਼ਾਂਤੀ ਹੈ ਨਾ। ਤੇ ਚਲੋ ਫਿਰ ਚੱਲਦੇ ਆ, ਮਿਲਦੇ ਆ ਤੁਹਾਨੂੰ ਗੱਡੀ 'ਚ ਪਹੁੰਚ ਕੇ ਹੁਣ। ਹਾਂਜੀ ਦੋਸਤੋ, ਵਨ ਵਿਹਾਰ ਘੁੰਮ ਕੇ ਆਪਾਂ ਆ ਗਏ ਵਾਪਸ, ਤੇ ਹੁਣ ਆਪਾਂ ਚੱਲੇ ਆ ਸ਼ਿਵਜੀ ਦੇ ਮੰਦਿਰ ਵੱਲ। ਤੇ ਚਲੋ ਚੱਲਦੇ ਆ ਤੇ ਤੁਹਾਨੂੰ ਰਸਤੇ ਦਿਖਾਉਂਦੇ ਆ ਫਿਰ ਸੀਨਿਕ ਵਿਊ। ਆਹ ਕਰੋ ਚੈੱਕ, ਉਹ ਦੇਖੋ ਸਾਹਮਣੇ ਪੂਰਾ ਵਿਊ ਦਿਖਦਾ ਪਹਾੜਾਂ ਦਾ। ਉਹ ਵੈਦਰ ਦੇਖੋ ਕਿੱਡਾ ਸੋਹਣਾ। ਮੈਂ ਕਿਹਾ ਇੱਥੇ ਚਲੋ ਰੋਕ ਕੇ ਤੁਹਾਨੂੰ ਇੱਕ ਮਿੰਟ ਚਾਹ ਪੱਤੀ ਦੇ ਬਾਗ ਦਿਖਾਉਂਦੇ ਆ। ਆਹ ਦੇਖੋ ਦੂਰ ਦੂਰ ਤੱਕ ਸਾਰੇ ਚਾਹ ਪੱਤੀ ਦੇ ਬਾਗ ਹੀ ਆ। ਆਹ ਦੇਖ ਲਓ, ਆਹ ਦੇਖੋ ਆ ਗਿਆ ਮੇਨ Palampur ਦਾ ਬਾਜ਼ਾਰ। ਇੱਥੋਂ ਸਿੱਧਾ ਹੀ ਦਿਖਾ ਰਿਹਾ ਰਸਤਾ ਹੁਣ। ਚਾਚਾ ਨਹਿਰੂ ਬਣਾਇਆ ਸੁਭਾਸ਼ ਚੰਦਰ ਬੋਸ।
ਇਹ ਬੋਸ ਪਿੱਛੇ ਨਹਿਰੂ ਸੀ।
ਅੱਛਾ, ਪਾਰਕਿੰਗ ਏਰੀਆ। ਹੂੰ ਆ ਆ Palampur ਦਾ ਛੋਟਾ ਜਿਹਾ ਬਾਜ਼ਾਰ, ਜਿਹੜਾ ਕੱਲ ਪਾ ਨਹੀਂ ਸਕੇ, ਹੁਣ ਦੇਖ ਲਓ। ਦੇਖ ਲਓ ਇੱਥੇ ਕੋਈ ਮਿਲਦਾ ਮੁਲਦਾ ਜੇ।
ਤੇ ਦੇਖ ਲਓ।
ਆ ਟੈਕਸੀ ਪਾਰਕਿੰਗ। ਉਹਦੇ ਬੀਬੀ ਨੇ ਹੱਥ ਦੇ ਕੇ ਐਂ ਕਹਿੰਦਾ ਕੰਧ ਕਰ ਲਈ ਹੁੰਦੀ ਹੈ। ਹਾਂ, ਉਹ ਕਿੰਨਾ ਪੁਰਾਣਾ ਗੇਟ ਆ ਯਾਰ। ਰਸਤਾ ਸੋਹਣਾ ਮੰਦਰ ਨੂੰ ਜਾਣ ਵਾਲਾ, ਬੈਜਨਾਥ ਮੰਦਰ ਨੂੰ ਜਾਣ ਵਾਲਾ। ਗ੍ਰੀਨਰੀ ਦੇਖੋ ਕਿੰਨੀ ਪੂਰੀ ਆ। ਆ ਰੋਡ ਦੇਖੋ ਕਿੱਡਾ ਸੋਹਣਾ ਯਾਰ ਇੱਧਰ ਬੈਜਨਾਥ ਦਾ।
ਇੱਧਰ ਜ਼ਿਆਦਾਤਰ ਮਿਲਟਰੀ ਏਰੀਆ ਸਾਰਾ, ਤਾਂ ਆਪਾਂ ਇੱਧਰ ਵੀਡੀਓ ਘੱਟ ਬਣਾ ਰਹੇ ਹਾਂ, ਸੋ ਸੇਫਟੀ ਪਰਪਸ ਹੋ ਜਾਂਦਾ ਜੀ। ਦੋਸਤੋ, ਪਹੁੰਚ ਗਏ ਆਪਾਂ। ਇੱਧਰ ਗੱਡੀ ਪਾਰਕਿੰਗ ਚਲਾਤੀ ਆ ਤੇ ਆ ਜਾਂਦਾ ਰਸਤਾ ਮੰਦਿਰ ਨੂੰ। ਇੱਥੋਂ ਹੈਗਾ ਪੰਜਾਹ ਕੁ ਮੀਟਰ ਦਾ ਰਸਤਾ, ਪੰਜਾਹ ਸੌ ਮੀਟਰ ਦਾ ਪੈਦਲ। ਚਲੋ ਹੁਣ ਤੁਹਾਨੂੰ ਕਰਾਉਂਦੇ ਆ ਦਰਸ਼ਨ ਬਾਹਰੋਂ ਬਾਹਰੋਂ, ਬਾਕੀ ਅੰਦਰੋਂ ਜੇ ਅਲਾਊਡ ਹੋਇਆ ਤਾਂ ਕਰਾਵਾਂਗੇ, ਨਹੀਂ ਅਲਾਊਡ ਹੋਇਆ ਤਾਂ ਫਿਰ ਕੁਛ ਕਹਿ ਨਹੀਂ ਸਕਦੇ। ਆਹ ਛੋਟਾ ਜਿਹਾ ਬਾਜ਼ਾਰ ਵੀ ਬਣਿਆ ਇੱਥੇ। ਹਾਂ, ਦੇਖ ਲਓ, ਤੁਸੀਂ ਆਪਣੇ ਨਿਆਣੇ ਲਈ ਜਾਂ ਆਪਣੇ ਲਈ ਕੋਈ ਨਾ ਕੋਈ ਲੈ ਸਕਦੇ ਹੋ, ਯਾਦਗਾਰ ਦੇ ਤੌਰ 'ਤੇ ਕੋਈ ਲੈਣਾ ਚਾਹੁੰਦੇ ਹੋ, ਤੁਹਾਨੂੰ ਮਿਲ ਜੂ ਇੱਥੋਂ। ਫਿਰ ਛੋਟੇ ਛੋਟੇ ਇੱਦਾਂ ਫੂਡ ਕਾਰਨਰ ਵੀ ਬਣੇ ਹੋਏ ਆ, ਖਾਣਾ ਪੀਣਾ ਵੀ ਅਸੀਂ ਕਰ ਸਕਦੇ ਹਾਂ। ਆਹ ਦੇਖੋ, ਆਹ ਵਾਲੀ ਸਕੂਨ ਦੀ ਨੀਂਦ ਨਹੀਂ ਕਿ ਕੋਈ ਵੀ ਲੈ ਸਕਦਾ। ਆਹ ਕਰੋ ਚੈੱਕ ਜੀ, ਆਹ ਸੀਗੀ ਐਂਟਰੀ ਤੇ ਆਹ ਦੇਖੋ, ਉਹ ਸਾਹਮਣੇ ਹੈਗਾ ਮੰਦਿਰ, ਉਧਰੋਂ ਆ ਕੇ ਦਿਖਾਉਣਾ ਤੁਹਾਨੂੰ ਫਰੰਟ ਤੋਂ। ਉਹ ਦੇਖੋ ਯਾਰ, ਕਿੰਨਾ ਸੋਹਣਾ ਇੱਥੇ ਦਾ ਨਾ ਇਹ ਮੰਦਿਰ ਹੈਗਾ। ਕਹਿੰਦੇ ਹੈਗਾ ਤਾਂ ਇੱਥੇ ਰਾਵਣ ਨੇ ਕੀਤੀ ਸੀ ਪੂਜਾ, ਤੇ ਜਦੋਂ ਸ਼ਿਵ ਜੀ ਨੂੰ ਨੇ ਆਪਣੇ ਸਿਰ ਦਸ ਸਿਰ ਦਿੱਤੇ ਸੀਗੇ ਤੇ ਉਹਨੂੰ ਵਰ ਮਿਲਿਆ ਸੀ, ਪਤਾ ਨਹੀਂ ਹੁਣ ਕਿਹੜਾ ਮਿਲਿਆ ਸੀ, ਨਹੀਂ ਮੈਨੂੰ ਪਤਾ। ਤੇ ਇਹ ਬਣਾਇਆ ਸੀ ਪਾਂਡਵਾਂ ਨੇ ਜਦੋਂ ਅਗਿਆਤਵਾਸ ਚ ਆਏ ਸੀ ਪਾਂਡਵ ਆਪਣੇ ਟਾਈਮ 'ਚ, ਸੋ ਉਹਨਾਂ ਨੇ ਬਣਵਾਇਆ ਸੀ ਇਹ ਮੰਦਿਰ। ਇੱਥੇ ਤੁਸੀਂ ਆਪਣੇ ਸ਼ੂਜ਼ ਵਗੈਰਾ ਉਤਾਰ ਸਕਦੇ ਹੋ ਤੇ ਇੱਧਰ ਹੈਗਾ ਮੰਦਿਰ। ਆਹ ਦੇਖੋ, ਆਹ ਕਰੋ ਚੈੱਕ, ਦੀਵਾਰਾਂ ਦੇਖੋ ਕਿੱਡੀਆਂ ਮੋਟੀਆਂ ਮੋਟੀਆਂ ਨਾ, ਪਾਂਡਵਾਂ ਦੁਆਰਾ ਬਣਾਇਆ ਗਿਆ ਇਹ। ਜੈ ਬਜਰੰਗਬਲੀ। ਆਹ ਕਰੋ ਚੈੱਕ ਮੰਦਿਰ, ਇਹ ਦੇਖ ਲਓ, ਸਾਰਾ ਹੱਥ ਨਾਲ ਬਣਾਇਆ ਹੋਇਆ। ਆਹ ਦੇਖ ਲਓ ਨੰਦੀ ਮਹਾਰਾਜ, ਆਹ ਦੇਖ ਲਓ, ਸਾਰਾ ਹੈਂਡਮੇਡ ਆ। ਇਹ ਅੱਜ ਦੇ ਟਾਈਮ 'ਚ ਵਧੀਆ ਚੰਗੇ ਇੰਜੀਨੀਅਰ ਤੋਂ ਇੰਜੀਨੀਅਰ ਤੋਂ ਨਹੀਂ ਬਣਦਾ, ਸਾਰਾ ਦੇ ਹੱਥ ਨਾਲ ਬਣਾਇਆ। ਹਾਂ, ਦੇਖ ਲਓ, ਹੈਂਡਮੇਡ ਆ ਸਾਰਾ ਅੰਦਰੋਂ, ਆਹ ਅੰਦਰੋਂ ਬਣਿਆ ਹੋਇਆ ਮੰਦਿਰ। ਇਹ ਲਓ, ਬਰੀਕੀਆਂ ਦੇਖ ਲਓ ਕਿੰਨੀਆਂ ਨਾ, ਕਿਆ ਕਲਾਕਾਰੀ।
ਕਰੋ ਚੈੱਕ, ਦੇਖੋ ਕਿੰਨਾ ਬਰੀਕੀ ਕੰਮ ਕੀਤਾ। ਇਹ ਸਾਡਾ ਪ੍ਰਸ਼ਾਦ ਮਿਲਿਆ ਸਾਨੂੰ ਅੰਦਰੋਂ। ਤੇ ਆਹ ਕਰ ਲਓ ਚੈੱਕ ਦੁਬਾਰਾ ਤੇ ਚੱਲੀਏ ਫਿਰ ਆਪਾਂ। ਬੰਮ ਬੰਮ ਬੋਲੇ, ਕਰ ਕਿਰਪਾ ਸਭ ਤੇ। ਹੱਥ ਨਾਲ ਬਣਾਈ ਆ ਕਲਾਕਾਰੀ ਸਾਰੀ ਆ, ਕਿੰਨੀ ਬਰੀਕੀ ਕੰਮ ਕੀਤਾ ਹੱਥ ਨਾਲ।
ਕਿੰਨੇ ਸੋਹਣੇ ਸ਼ਿਵ ਪਾਰਵਤੀ।
ਸਾਰੀ ਕਲਾਕਾਰੀ ਹੱਥ ਦੀ ਆ ਇਹ। ਇਹ ਯੂਕੇ ਵਾਲਾ ਬੰਦਾ ਬਾਹਲਾ ਬੋਲਦਾ। ਆਹ ਕਰੋ ਚੈੱਕ, ਇਹ ਮੰਦਰ ਦੀ ਬੈਕ ਸਾਈਡ ਆ। ਉਧਰ ਸਾਡਾ ਤਿਰੰਗਾ ਝੰਡਾ। ਲਓ ਜੀ, ਕਰ ਲਓ ਬਾਹਰੋਂ ਦਰਸ਼ਨ, ਤੁਹਾਨੂੰ ਅੰਦਰੋਂ ਤਾਂ ਕਰਾਤੇ ਆ। ਵਿਊ ਦੇਖੋ ਯਾਰ ਕਿੱਡਾ ਮਸਤ ਹੋ ਰਿਹਾ ਇੱਥੇ। ਤੇ ਹੁਣ ਚਲੋ ਚਲੀਏ ਵਾਪਸੀ। ਚਲੋ ਜੀ, ਹੋਰ ਕਿਸੇ ਦੀ ਸ਼ਾਪਿੰਗ ਹੋਈ ਨਾ ਹੋਈ, ਸਾਡੇ ਕਾਕੇ ਨੇ ਸ਼ਾਪਿੰਗ ਕਰ ਲਈ। ਇੱਕ ਹੈਟ ਤੇ ਇੱਕ ਡਮਰੂ ਲੈ ਲਿਆ ਅਸੀਂ ਆਪਣੀ ਯਾਦਗਾਰ ਲਈ, ਕਿਉਂਕਿ ਸਾਡੇ ਕਾਕੇ ਦਾ, ਸ਼ਹਿਬਾਜ਼ ਸਿੰਘ ਜੀ ਦਾ ਪਹਿਲਾ ਟ੍ਰਿਪ ਆ ਇਹ, ਸੋ ਯਾਦਗਾਰ ਰਹਿੰਦੀ ਹੈ ਬੱਚੇ ਦੀ। ਪਹਿਲੇ ਟ੍ਰਿਪ ਤੇ ਕੋਈ ਸਮਾਨ ਲਿਆ ਸੀ। ਇਹ ਆਪਾਂ ਪਹੁੰਚ ਗਏ ਜੀ ਕਾਂਗੜੇ। ਟਾਈਮ ਕਿੰਨਾ ਹੋ ਗਿਆ?
ਸਾਢੇ ਪੰਜ। ਸਾਢੇ ਪੰਜ।
ਸਾਢੇ ਪੰਜ ਹੋ ਗਿਆ ਟਾਈਮ। ਤੇ ਇੱਥੋਂ ਰਹਿ ਗਿਆ ਇੱਕ ਸੌ ਸਤਾਸੀ, ਇੱਕ ਸੌ ਸਤਾਸੀ ਕਿਲੋਮੀਟਰ, ਸਾਢੇ ਚਾਰ ਘੰਟੇ ਦਿਖਾ ਰਿਹਾ ਮੈਪ। ਬਾਕੀ ਦੇਖੋ ਕਿੰਨਾ ਕੁ ਟਾਈਮ ਲੱਗਦਾ ਹੋਰ। ਇਹ ਅਸੀਂ ਹੁਣ ਹੁਸ਼ਿਆਰਪੁਰ ਵਾਲੀ ਸਾਈਡ ਤੋਂ ਜਾ ਰਹੇ ਹਾਂ। ਇੱਥੇ ਰੁਕੇ ਸੀ ਆਪਾਂ, ਉਹ ਕਹਿੰਦੇ ਲੂਣ ਲਾਣ ਜਿਹਾ ਲੈਣਾ ਪੱਥਰ ਵਾਲਾ। ਸੋ ਆਹ ਦੇਖੋ ਯਾਰ ਇੱਧਰ ਖੇਤ ਨੀਚੇ, ਉਹ ਖੇਤੀ ਕਰਦੀਆਂ ਸਾਰੀਆਂ ਲੇਡੀਜ਼ ਆ, ਜ਼ਿਆਦਾਤਰ ਲੇਡੀਜ਼ ਇੱਥੇ ਕੰਮ ਕਰਦੀਆਂ ਵਾ ਹਿਮਾਚਲ 'ਚ। ਆਹ ਦੇਖੋ ਆਂਟੀ ਦੇ ਲੋ ਕਿੱਡਾ ਬੱਟਲ ਜਿਹਾ ਚੱਕੀ ਜਾਂਦੀ ਸਿਰ ਤੇ। ਸਾਰੀਆਂ ਲੇਡੀਜ਼ ਕੰਮ ਕਰਦੀਆਂ ਜ਼ਿਆਦਾਤਰ ਹਿਮਾਚਲ 'ਚ, ਮੈਂ ਦੇਖਿਆ ਨਾ। ਆਪਣੇ ਸ਼ਹਿਰਾਂ 'ਚ ਜਿੱਦਾਂ ਖੇਤਾਂ 'ਚ ਬੰਦੇ ਜ਼ਿਆਦਾ ਕੰਮ ਕਰਦੇ ਆ, ਇੱਥੇ ਲੇਡੀਜ਼ ਜ਼ਿਆਦਾ ਕੰਮ ਕਰਦੀਆਂ। ਚਲੋ ਯਾਰ ਲੂਣ ਜਿਹਾ ਲੈ ਲਈਏ ਫਿਰ, ਫਿਰ ਚੱਲਦੇ ਹਾਂ ਅੱਗੇ। ਦੇਖੋ ਆਹ ਲਾਲ ਨਮਕ ਸਹਿੰਦਾ, ਉਹ ਕਾਲਾ, ਆਹ ਚਿੱਟਾ, ਇਹ ਜਾਨਵਰਾਂ ਵਾਲਾ ਆ, ਉਹ ਬੰਦਿਆਂ ਵਾਲਾ ਇੱਧਰ। ਆਹ ਦੇਖੋ ਜੀ, ਸਿੰਗਲ ਰੋਡ ਤੋਂ ਮਸੀਂ ਅਸੀਂ ਹਾਈਵੇ ਤੇ ਚੜੇ ਆ।
ਵਿਚਾਰੇ
ਆਹ ਦੇਖੋ ਸੂਰਜ ਲੁੱਕ ਗਿਆ ਬੱਦਲਾਂ ਦੇ ਪਿੱਛੇ।
ਤੇ ਮੈਗੀ ਲੁਕ ਗਈ ਪਿੱਛੇ।
ਤੇ ਸਾਨੂੰ ਯਾਰ ਕੋਈ ਮੈਗੀ ਵਾਲਾ ਨਹੀਂ ਲੱਭਿਆ ਹਜੇ ਤਾਈਂ। ਕਿਆ Palampur ਆ ਇਹ।
ਬਹੁਤ ਮੈਗੀ ਦੇ ਪੁਆਇੰਟ ਸੀਗੇ ਵਿੱਚ ਛੱਡ ਦਿੱਤੇ।
ਉਹ ਨਹੀਂ ਸੀਗੇ ਯਾਰ, ਫਰੂਟਾਂ ਵਾਲੇ ਸੀ ਸਾਰੇ ਉਹ, ਤੁਸੀਂ ਮੰਨਦੇ ਨਹੀਂਗੇ। ਤੁਸੀਂ ਯਾਰ ਐਵੇਂ ਧੱਕਾ ਕਰੀ ਜਾਂਦੇ ਹੁਣ। ਫਰੂਟਾਂ ਵਾਲੇ ਸੀਗੇ ਉਹ।
ਪਹਾੜਾਂ ਵਾਲੀ ਮੈਗੀ ਖਤਮ ਕਰਤੀ ਖਾ ਖਾ ਕੇ ਹੈ।
ਨਹੀਂ, ਉਹ ਇੱਥੇ ਆਊਗੀ, ਮੈਂ ਹੁਣ ਖਵਾ ਕੇ ਲੈ ਕੇ ਜਾਊਂ ਮੈਗੀ ਹੁਣ। ਮੈਨੂੰ ਸ਼ਿਮਲਾ ਜਾਣਾ ਪਵੇ, ਤੇਰੀ ਛੁੱਟੀ ਨਾ ਕਰਾਉਣੀ ਮੈਨੂੰ ਮੈਨੂੰ ਬਿਰਦੀ ਸਾਹਿਬ।
ਜੋ ਵੀ ਆ ਬਸ ਮੈਂ
ਯਾਰ ਮੈਨੂੰ ਤੇਰੀ ਛੁੱਟੀ ਨਾ ਕਰਾਉਣੀ ਪਵੇ ਫਿਰ ਦੀ ਕੱਲ ਦੀ, ਹੁਣ ਮੈਂ ਲੈ ਕੇ ਜਾਊਂ।
ਮੈਂ ਅਨਹੈਪੀ ਆ, ਤੁਸੀਂ ਮੈਨੂੰ ਮੈਗੀ ਪਹਾੜੋਂ ਕੀ ਮੈਗੀ ਨਹੀਂ ਖਵਾਈ।
ਇਹਨਾਂ ਇਹਨਾਂ ਨੇ ਕਹਿਣਾ ਮੈਂ ਮੈਂ ਤੁਹਾਨੂੰ ਘਰ ਜਾ ਕੇ ਦੋ ਇੱਕ ਕੀ ਦੋ ਕੜਾਹੀਆਂ ਭਰ ਕੇ ਮੈਗੀ ਦੇ ਖਵਾ ਦੂੰ।
ਉਹ ਪਹਾੜੀ ਮੈਗੀ ਨਹੀਂ ਬਣਨੀ।
ਯਾਰ ਪਹਾੜਾਂ ਵਾਲੀ ਥੋੜਾ ਬਣਨੀ ਆ, ਆਪਣੇ ਘਰ ਵਾਲੀ ਤਾਂ ਅਸੀਂ ਵੀ ਬਣਾ ਲਾਂਗੇ।
ਹਾਂਜੀ ਦੋਸਤੋ, ਇੱਥੇ ਆਪਾਂ ਯਾਰ ਇੱਕ ਗੱਲ ਇਦਾਂ ਦੀ ਹੋ ਗਈ ਸੀ, ਇਹ ਇਹਨਾਂ ਦੀ ਗਰਾਰੀ ਅੜ ਗਈ, ਮੈਗੀ ਖਾਣੀ, ਕਹਿੰਦੇ ਪਹਾੜ ਨਿਕਲ ਚੱਲਿਆ ਤੁਸੀਂ ਮੈਗੀ ਨਹੀਂ ਖਵਾਈ, ਇੱਜ਼ਤ ਦਾ ਸਵਾਲ ਹੋ ਗਿਆ ਸੀ। ਸੋ ਆਪਾਂ ਲੱਭ ਲੁੱਭ ਕੇ ਨਾ ਇੱਕ ਮੈਗੀ ਵਾਲਾ ਟਰੱਕ ਲੱਭਿਆ, ਉਤੋਂ ਲੋਕੇਸ਼ਨ ਲੱਭੀ ਬੜੀ ਜ਼ਬਰਦਸਤ। ਉਹ ਦੇਖੋ, ਉਹ ਬਾਠੇ ਬੈਠੇ ਬੰਦੇ ਆਪਣੇ ਟਰੱਕ। ਇਹਨੂੰ ਕਿਹਾ ਹੁਣ ਮੈਗੀ ਬਣਾ ਕੇ ਦੇ ਬਾਈ ਪਹਾੜਾਂ ਵਾਲੀ, ਹਲੇ ਪਹਾੜਾਂ ਦੇ ਵਿੱਚ ਹੀ ਅਸੀਂ ਵੈਸੇ ਤਾਂ। ਸੋ ਮੈਂ ਕਿਹਾ ਚਲੋ ਮੈਗੀ ਖਾਂਦੇ ਆ, ਦੱਸਦੇ ਆ ਤੁਹਾਨੂੰ ਟੇਸਟ ਕਿੱਦਾਂ ਦਾ ਇਹਦਾ। ਆ ਨਵਾਂ ਫੋਰ ਲੇਨ ਹਾਈਵੇ ਬਣਿਆ ਨਾ, ਉੱਪਰਲਾ ਬੰਦ ਆ ਹਲੇ, ਪਤਾ ਨਹੀਂ ਕਿਸੇ ਵਜ੍ਹਾ ਕਰਕੇ ਬੰਦ ਕੀਤਾ ਉਹਨਾਂ ਨੇ ਹਲੇ। ਸੋ ਆਪਾਂ ਨੀਚੇ ਦੀ ਆ ਰਹੇ ਸੀਗੇ ਤਾਂ ਦੇਖ ਗਿਆ ਇਹ। ਸੋ ਹੁਣ ਆਪਾਂ ਇੱਥੇ ਖਾਂਦੇ ਆ ਮੈਗੀ ਸ਼ੈਗੀ ਤੇ ਦੱਸਦੇ ਆ ਤੁਹਾਨੂੰ ਕਿੱਦਾਂ ਦਾ ਫੂਡ ਆ, ਤੇ ਤੁਸੀਂ ਵੀ ਟਰਾਈ ਕਰ ਸਕਦੇ ਹੋ। ਉਹ ਦੇਖੋ, ਦਾ ਫੇਵਰੇਟ ਫਲੇਵਰ ਰੈਸਟੋਰੈਂਟ ਇਹਦੇ ਕੋਲ ਹੀ ਆ। ਦੇਖੋ ਤਿੰਨ ਦੋ ਰੇੜੀਆਂ, ਇੱਕ ਖੋਖਾ, ਇੱਕ ਰੇੜੀ ਤੇ ਇੱਕ ਆ ਟਰੱਕ। ਮੈਗੀ ਮੂਗੀ ਖਾ ਲਈ ਆ, ਮਜ਼ਾ ਆ ਗਿਆ ਕਰਾਰੀ ਮੈਗੀ ਆ। ਜੂਕੇ ਵਾਲਾ ਕਿੱਥੇ ਚੱਲਿਆ?
ਬਸ ਜੀ, ਚੱਲੀਏ ਗੱਡੀ ਘਰੇ ਵਾਪਸੀ।
ਮੈਗੀ ਆਪਾਂ ਖਾ ਲਈ ਆ ਤੇ ਹੁਣ ਆਪਾਂ ਚੱਲੀਏ ਅੱਗੇ ਵੱਲ ਨੂੰ। ਟਾਈਮ ਹੋ ਗਿਆ ਪੌਣੇ ਸੱਤ। ਹਾਂਜੀ, ਤੁਸੀਂ ਕੀ ਖਾਣਾ? ਤੁਸੀਂ ਬਨਾਨਾ ਖਾ ਤਾਂ ਲਿਆ ਆਪਣਾ ਪੁੱਤੂ, ਤੁਹਾਡੇ ਲਈ ਮੈਗੀ ਨਹੀਂ ਹੈਗੀ। ਹਾਂ ਚਲੋ ਮਿਲਦੇ ਤੁਹਾਨੂੰ ਫਿਰ ਗੱਡੀ। ਕਰੋ ਚੈੱਕ, ਟਾਈਮ ਹੋ ਗਿਆ ਸੱਤ ਤੇ ਉਧਰ ਸਨਸੈਟ ਹੋ ਰਿਹਾ, ਕਿੰਨਾ ਹੀ ਪਿਆਰਾ ਲੱਗ ਰਿਹਾ ਸਨਸੈਟ।
ਏ ਮੇਰਾ ਬੜਾ ਜੰਮੀ ਜੰਮੀ ਕਾਕਾ। ਕੀ ਕਰਦਾ ਹੈ? ਹੁਣ ਕੀ ਕਰਦਾ? ਜੋ
ਇੱਧਰ ਦੇਖੋ ਪਰਲੀ ਗੁਫਾ ਦਾ ਬੰਦ ਆ, ਇੱਧਰ ਆ ਡਰਾਵਣੀ ਗੁਫਾ ਜ਼ਰੂਰ ਹੈਗੀ ਇੱਕ ਛੋਟੀ ਜਿਹੀ। ਇੱਕ ਟਨਲ ਨਵੀਂ ਬਣਦੀ ਪਈ ਇੱਥੇ, ਉਹ ਤਾਂ ਹਲੇ ਖੁੱਲੀ ਨਹੀਂ, ਆਹ ਖੁੱਲੀ ਹੋਈ ਆ।
ਹੱਥ ਰੱਖ ਕੇ ਪੁੱਤ।
ਆਹ ਕਰੋ ਚੈੱਕ, ਇੱਥੇ ਐਂ ਲੱਗਦਾ ਅੰਦਰ ਭੂਤੀਆ ਗੁਫਾ ਹੀ ਹੁੰਦੀ ਆ, ਸਭ ਦੀਆਂ ਲਾਈਟਾਂ ਜਗ ਜਾਂਦੀਆਂ।
ਵਾਹਿਗੁਰੂ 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 ਵਾਹਿਗੁਰੂ।
ਆਹ ਦੇਖ ਲਓ ਕਿਆ ਖਤਰਨਾਕ ਆ ਇਹ।
ਏ
ਉਤੋਂ ਕੱਚੀ ਆ ਸਾਰੀ ਉਦੀ, ਬਸ ਜਿਵੇਂ ਕਹਿ ਲਓ ਛਿੱਲੀ ਹੋਈ ਆ ਕੱਲੀ ਬਸ।
ਹਨੇਰਾ ਹੋ ਗਿਆ।
ਹੈਗੀ ਛੋਟੀ ਜੀ ਆ ਪਰ ਹੈ ਖਤਰਨਾਕ ਹੀ ਕੰਮ ਇਹਦਾ ਇਹ।
ਵਾਹਿਗੁਰੂ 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 ਵਾਹਿਗੁਰੂ।
ਇਹ ਕਦੋਂ ਵੀ ਬਹਿ ਸਕਦੀ ਆ ਕਿਉਂਕਿ ਕੱਚੀ ਆ, ਕੱਚਾ ਪਹਾੜ ਆ ਨਾ ਇਹ।
ਸ਼ੁਭ ਸ਼ੁਭ।
ਬਰਸਾਤਾਂ 'ਚ ਤਾਂ ਕੋਈ ਪਤਾ ਨਹੀਂ ਇਹਦਾ, ਬਰਸਾਤਾਂ 'ਚ ਕਿਉਂਕਿ ਪਾਣੀ ਵਿੱਚ ਰਿਸਣਾ ਆ ਜਦੋਂ।
ਹਮ ਨਾ ਨਾ ਨਾ।
ਫਾਈਨਲੀ ਪਹੁੰਚ ਗਏ ਆਪਾਂ ਮੇਨ ਹਾਈਵੇ ਤੇ, ਫੋਰ ਲੇਨ ਹਾਈਵੇ ਜਿਹੜਾ ਸਾਡਾ। ਅੱਜ ਜਿੱਦਣ ਟਨਲ ਜੀ ਖੁੱਲ ਗਈ ਨਾ, ਆ ਵੀ ਅੱਧੇ ਘੰਟੇ ਦਾ ਰਾਹ ਹੋਰ ਛੋਟਾ ਹੋ ਜਾਣਾ। ਉੱਧਰ ਦੇਖੋ ਸਨਸੈਟ ਹੋ ਰਿਹਾ, ਕਿੰਨਾ ਪਿਆਰਾ ਲੱਗ ਰਿਹਾ।
ਅੰਦਰ ਕਰ।
ਆ ਯਾਰ ਅਸੀਂ ਆਉਂਦੇ ਹੀ ਹਾਈਵੇ ਤੋਂ, ਪਤਾ ਨਹੀਂ ਕਿਹੜੇ ਰਾਹ ਪਾਤਾ ਗੂਗਲ ਮੈਪ ਨੇ।
ਹਾਂ, ਉਹਨਾਂ ਦਾ ਕਲਚਰ।
ਗੂਗਲ ਮੈਪ ਤੇ ਸਾਰਾ ਭਰੋਸਾ ਨਾ ਕਰਿਆ ਕਰੋ। ਆਹ ਦੇਖ ਲਓ ਕਿਹੜੇ ਸਿੰਗਲ ਜਿਹੇ ਰਾਹ ਤੇ ਲਿਆ ਪਿੰਡੋਂ ਪਿੰਡੀ ਹੋਲੇ, ਉਹਨੇ ਪਤਾ ਨਹੀਂ ਕਿੱਥੇ ਜਾ ਕੇ ਨਿਕਲਣਾ।
ਤੇ ਆਪਾਂ ਇਕੱਲੇ ਨਹੀਂ, ਆਪਣੀਆਂ ਤਿੰਨ ਗੱਡੀਆਂ ਆ,
ਦੇਖੋ
ਹਾਂ,
ਅੱਗੇ ਵਾਲਾ ਵੀ ਤੇ ਆਪਣੇ ਪਿੱਛੇ ਵਾਲਾ ਵੀ, ਤਿੰਨੋਂ
ਆਹੋ
ਉਹ ਅੰਕਲ ਇਹੀ ਉਹਨੇ ਭਾਈ ਨੇ ਸਬਜ਼ੀ ਆਟੋ ਵਾਲੇ ਨੇ ਤਾਂ ਹੀ ਦੇ ਬਿਨਾਂ ਦੱਸ ਪੁੱਛੇ ਹੀ ਇਸ਼ਾਰਾ ਸਿੱਧਾ ਮਾਰਤਾ ਕਿ
ਪਟਕੇ ਹੋਏ ਹੋ। ਨਾਲ ਹੀ ਇਸ਼ਾਰਾ ਕਰਤਾ ਸੀ।
ਕਹਿੰਦਾ ਭਾਈ ਇੱਧਰ ਨਹੀਂ। ਮੈਂ ਹਾਈਵੇ ਤੇ ਗੱਲ ਕਰੀ ਜਾਂਦਾ ਵੀ ਯਾਰ ਨੇਚਰ ਦੇ ਵਿੱਚ ਹੋਣਾ ਚਾਹੀਦਾ ਨਾ, ਵੀ ਉਹ ਰਸਤੇ ਵਧੀਆ ਸੀ ਪੁਰਾਣੇ। ਬਾਬਾ ਕਹਿੰਦਾ ਤੂੰ ਚੱਲ ਆ ਜਾ, ਤੂੰ ਨੇਚਰ 'ਚ ਹੀ ਆ, ਨੇੜੇ ਹੋ ਕੇ ਸੁਣ ਲਈ ਮੇਰੀ।
ਨੇੜੇ ਹੋ ਕੇ ਸੁਣ ਲਈ।
ਵੀ ਕਹਿੰਦੇ ਪੁਰਾਣੇ ਰਸਤੇ ਹੋ ਆ, ਤੂੰ ਆ ਜਾ।
ਮਾੜਾ ਜਿਹਾ ਨਾਲ ਐ ਵੀ ਕਹਿ ਦੇਣਾ ਸੀਗਾ ਇੱਥੇ ਘਰ ਹੋਣਾ ਚਾਹੀਦਾ।
ਆਹੋ ਲੈਨੇ ਇੱਥੇ ਜਗ੍ਹਾ
ਨਾ, ਪਰ ਮਿਲਣੀ ਨਹੀਂ।
ਯਾਰ। ਦੇਖੋ ਚਾਹੇ ਜਿੱਦਾਂ ਮਰਜ਼ੀ ਆਪਾਂ ਅੰਦਰੋਂ ਆਏ ਆ, ਜਿੱਦਾਂ ਮਰਜ਼ੀ ਆ, ਰੂਟ ਸੋਹਣਾ, ਪਰ ਇਹ ਰੂਟ ਵਾਕਈ ਬਹੁਤ ਸੋਹਣਾ ਆ, ਪ੍ਰੋਪਰ ਐ ਨੇਚਰ ਦੇ ਵਿੱਚ ਆ।
ਦਲੇਰ ਮਰਦ ਕਰਦੇ ਕਹਿੰਦੇ ਦਲੇਰ ਮਰਦੀ ਆ।
ਪਿੰਡ, ਪ੍ਰੋਪਰ ਪਿੰਡ ਚੋਂ ਨਿਕਲ ਕੇ ਆ ਰਹੇ।
ਮਤਲਬ ਅੰਦਰਲੇ ਪੂਰੇ ਪਿੰਡ ਦਿਖਾ ਰਿਹਾ ਸਾਨੂੰ ਇਹ ਮੈਪ ਨਾ।
ਉਹਨਾਂ ਦੇ ਘਰ, ਉਹਨਾਂ ਦੀ ਰਿਹਾਇਸ਼,
ਮਤਲਬ ਇੱਕ ਸਿੰਗਲ ਗੱਡੀ ਨਿਕਲਦੀ ਆ।
ਉਹਨਾਂ ਦੇ ਖੇਤ।
ਇਹ ਸਭ ਤੋਂ ਪਹਿਲੀ ਰੋਡ ਹੋਣੀ ਆ, ਉਹ ਹਾਈਵੇ ਹੋਵੇ ਤਾਂ ਹੁਣ ਬਣ ਰਹੇ ਆ ਨਾ।
ਹਾਂ।
ਹਾਂਜੀ ਵੱਜ ਗਏ ਜੀ ਗਿਆਰਾਂ ਤੇ ਆਪਾਂ ਪਹੁੰਚਣ ਵਾਲੇ ਆ ਲੁਧਿਆਣੇ। ਉਹ ਦੇਖੋ ਸ਼ਿਵਜੀ ਭਗਵਾਨ ਦੀ ਮੂਰਤੀ ਉੱਧਰ। ਤੇ ਆਪਾਂ ਫਿਲੌਰ ਪਹੁੰਚ ਚੁੱਕੇ ਆ। ਟੋਲ ਗੇਟ ਪੰਜ ਸੌ ਮੀਟਰ ਟੋਲ ਪਲਾਜ਼ਾ ਆਉਣ ਲੱਗਿਆ। ਲਓ ਜੀ ਫਾਈਨਲੀ ਪਹੁੰਚ ਗਏ ਆਪਾਂ ਲੁਧਿਆਣੇ। ਤੇ ਇਹ ਹੈਗੀ ਆ ਫਿਰੋਜ਼ਪੁਰ ਰੋਡ। ਸਾਨੂੰ ਮੇਨ ਹਾਈਵੇ ਤੇ ਕੋਈ ਢਾਬਾ ਨਹੀਂ ਲੱਭਿਆ।
ਲੱਭੇ ਪਰ ਪਸੰਦ ਨਹੀਂ ਆਏ।
ਨਹੀਂ ਉਹ ਭਰਾ ਉੱਥੇ ਜਿਹੜੇ ਬੈਠੇ ਸੀ ਉਹਨਾਂ ਉਹਨਾਂ ਨੇ ਸਾਨੂੰ ਕਹਿ ਤਾ, ਕਹਿੰਦੇ ਖਾਇਓ ਨਾ, ਵਧੀਆ ਨਹੀਂ ਹੈਗਾ। ਸੋ ਅਸੀਂ ਹੁਣ ਚੱਲੇ ਆ ਫਿਰੋਜ਼ਪੁਰ ਰੋਡ ਤੇ, ਜਿਹੜਾ ਰਾਤ ਨੂੰ ਬਾਰਾਂ ਵਜੇ ਤੱਕ ਖੁੱਲ੍ਹਾ ਹੀ ਹੁੰਦਾ। ਤੇ ਆਪਾਂ ਫਿਰੋਜ਼ਪੁਰ ਰੋਡ ਤੇ ਸਾਲਸਾ ਤੇ ਚਲੋ ਡਿਨਰ ਕਰਦੇ ਆ ਤੇ ਫਿਰ ਚੱਲਦੇ ਆ ਘਰੇ। ਕਿੱਥੇ ਬਹਿਣਾ, ਅੰਦਰ ਕਿ ਬਾਹਰ? ਚਲੋ ਜੀ ਡਿਨਰ ਹੋ ਗਿਆ ਡਨ। ਸਾਲਸਾ ਸਪਾਈਸਿਸ ਫੂਡ ਇਹਨਾਂ ਦਾ ਯਾਰ ਮਸਤ ਹੁੰਦਾ, ਰეკਮੈਂਡਡ ਆ, ਤੁਸੀਂ ਵੀ ਟਰਾਈ ਕਰ ਸਕਦੇ ਹੋ। ਤੇ ਚਲੋ ਹੁਣ ਤੁਹਾਨੂੰ ਮਿਲਦੇ ਆ ਘਰੇ ਪਹੁੰਚ ਕੇ। ਆ ਲਓ ਫਿਰੋਜ਼ਪੁਰ ਰੋਡ ਹਲੇ ਵੀ ਬਾਰਾਂ ਸਵਾ ਬਾਰਾਂ ਹੋ ਗਏ ਆ, ਹਲੇ ਵੀ ਦੇਖ ਲਓ ਕਰਾਊਡ ਹੈਗਾ, ਚੱਲੀ ਜਾ ਰਿਹਾ, ਸਾਹ ਹੈ ਨਹੀਂ ਰੋਡ ਨੂੰ।